ਸ੍ਰੀ ਗੁਰਮੀਤ ਸਿੰਘ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਏਜੰਡੇ ਯੋਧ ਨਸ਼ਿਆਂ ਵਿਰੁੱਧ ਕਾਸੋ ਆਪਰੇਸ਼ਨ ਤੇ ਸ੍ਰੀ ਓਕਾਨ ਸਿੰਘ ਬਰਾੜ ਸਬ ਡਿਵੀਜ਼ਨ ਸ਼ਾਹਕੋਟ ਦੀ ਅਗਵਾਈ ਹੇਠ ਇੰਸਪੈਕਟਰ ਬਲਵਿੰਦਰ ਸਿੰਘ ਕੋਲਰ ਮੁਖ ਅਫਸਰ थाना ਸ਼ਾਹਕੋਟ ਦੀ ਟੀਮ ਵੱਲੋਂ ਇਲਾਕਾ थाना ਸ਼ਾਹਕੋਟ ਦੇ ਵੱਖ-ਵੱਖ ਏਰੀਏ ਵਿੱਚ ਬਾਬਤ ਨਸ਼ੀਲੇ ਪਦਾਰਥ ਵੱਖ-ਵੱਖ ਸ਼ੱਕੀ ਟਿਕਾਣਿਆਂ ਤੇ ਸਮੇਤ ਆਪ ਟੀਮਾਂ ਰੇਡ ਕੀਤੇ ਗਏ ਜਿੱਥੇ ਨਿਯਮਾਂ ਅਨੁਸਾਰ ਵੱਡੇ ਪੱਧਰ ਤੇ ਕੀਤੇ ਸਰਚ ਅਭਿਆਨ ਦੌਰਾਨ ਵੱਖ-ਵੱਖ ਜਗ੍ਹਾ ਤੋਂ ਹੈਰੋਇਨ ਸਮੇਤ ਗਰਗਮਨੀ ਨਜਾਇਜ਼ ਸ਼ਰਾਬ ਅਤੇ ਨਜਾਇਜ਼ ਹਥਿਆਰ ਸਮੇਤ 3 ਜਿੰਦਾ ਰੋਦ ਗ੍ਰਾਮਿਤ ਹੋਏ ਅਤੇ 2 ਦੋਸ਼ੀ ਮੌਕੇ ਤੋਂ ਗ੍ਰਿਫਤਾਰ ਕੀਤੇ ਗਏ ਇਹ ਬ੍ਰਾਹਮੜਗੀ ਹੋਣ ਤੇ थाना ਸ਼ਾਹਕੋਟ ਵਿੱਚ ਤਿੰਨ ਮੁਕਦਮੇ ਦਰਜ ਰਜਿਸਟਰ ਕੀਤੇ ਗਏ ਇਸੇ ਤਰ੍ਹਾਂ ਹੋਰ ਵੀ ਵੱਖ-ਵੱਖ ਠਿਕਾਣਿਆਂ ਤੇ ਸਰਚ ਆਪਰੇਸ਼ਨ ਲਗਾਤਾਰ ਚੱਲ ਰਿਹਾ ਹੈ ਪੁਲਿਸ ਵੱਲੋਂ 마ੜੇ ਅੰਸਰਾ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਹੀ ਪਬਲਿਕ ਨੂੰ ਨਸ਼ਾ ਦੇ 마ੜੇ ਪ੍ਰਭਾਵ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ ਜੋ ਵਿਅਕਤੀ ਪਿਛਲੇ ਸਮੇਂ ਦੌਰਾਨ ਨਸ਼ੇ ਦੀ ਇਸ ਭਿਆਨਕ ਬਿਮਾਰੀ ਵਿੱਚ ਪੀੜਤ ਹੋ ਚੁੱਕੇ ਹਨ ਉਹਨਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਇਲਾਜ ਕਰਵਾਉਣ ਲਈ ਪਰੇਰਿਆ ਜਾ ਰਿਹਾ ਹੈ ਤਾਂ ਜੋ ਨਸ਼ੇ ਦੀ ਬਿਮਾਰੀ ਤੋਂ ਮੁਕਤ ਹੋ ਕੇ ਆਪਣਾ ਤੰਦਰੁਸਤ ਜੀਵਨ ਜੀ ਸਕਣ ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਊਕਾਰ ਸਿੰਘ ਬਰਾੜ ਉਪਕੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਜ਼ਿਲ੍ਹਾ ਜਲੰਧਰ ਦੇ ਹਾਤੀ ਜੀ ਨੇ ਦੱਸਿਆ ਕਿ ਸੀ ਲਖਬੀਰ ਸਿੰਘ ਖਾਨਾ ਸ਼ਾਹਕੋਟ ਸਮੇਤ ਸਾਥੀਆਂ ਕਰਮਚਾਰੀਆਂ ਦੇ ਦੌਰਾਨੇ ਕਸਾ ਆਪਰੇਸ਼ਨ ਨਜ਼ਦੀਕ ਹਨੂਮਨ ਮੰਦਿਰ ਸ਼ਾਹਕੋਟ ਤੋਂ ਦੀਪਕ ਸ਼ਰਮਾ ਪੁੱਤਰ ਲੇਟ ਅਸ਼ੋਕ ਕੁਮਾਰ ਵਾਸੀ ਮੋਹੱਲਾ ਰਾਮਗੜੀਆ ਸ਼ਾਹਕੋਟ ਖਾਨਾ ਸ਼ਾਹਕੋਟ ਜ਼ਿਲ੍ਹਾ ਜਲੰਧਰ ਨੂੰ ਸਮੇਤ ਮੋਟਰਸਾਈਕਲ ਬੁਲਟ ਨੰਬਰ ਪੀ 57 ਬੀ 8075 ਰੋਕ ਕੇ ਚੈਕਿੰਗ ਕੀਤੀ ਗਈ। ਜਯੋਤ ਨਸ਼ਾ ਅਰੋਧ ਪੰਜਾਬ ਸਰਕਾਰ ਦੇ ਏਜੰਡੇ ਤੇ ਮਾਨਯੋਗ ਡੀਸੀਪੀ ਪੰਜਾਬ ਜੀ ਦੇ ਦਸ਼ਨ ਨਿਰਦੇਸ਼ ਤੇ ਜ਼ਿਲ੍ਹਾ ਜਰੰਧ ਤੇ ਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਗੁਰਮੀਤ ਸਿੰਘ ਜੀ ਵੱਲੋਂ ਜ਼ਿਲ੍ਹੇ ਅੰਦਰ ਸਰਚ ਆਪਰੇਸ਼ਨ ਕਸੋ ਆਪਰੇਸ਼ਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਸਨ ਜਿਸ ਦੇ ਤਹਿਤ ਸਬਰੀਨ ਸ਼ਾਹਕੋਟ थाना ਮੋੜੋ थाना ਸ਼ਾਹਕੋਟ ਦੇ ਮੁਖ ਅਫਸਰ ਇੰਸਪੈਕਟਰ ਬਲਿੰਦਰ ਸਿੰਘ ਵੱਲੋਂ ਲੱਖਰਾ ਟੀਮਾਂ ਲੈ ਕੇ ਇਲਾਕੇ ਵਿੱਚ ਕਸੋ ਆਪਰੇਸ਼ਨ ਕੀਤਾ ਗਿਆ ਜੋ ਇਸ ਆਪਰੇਸ਼ਨ ਦੇ ਦੌਰਾਨ ਨਾਕੇ ਗਸ਼ਟਾ ਅਤੇ ਸਰਚ ਕੀਤੀ ਗਈ ਦੌਰਾਨੇ ਨਾਕਾ ਬੰਦੀ ਤਿੰਨ ਵੱਖ-ਵੱਖ ਜਗ੍ਹਾ ਤੋਂ ਸਾਡੇ ਕੋਲ ਰਿਕਵਰੀ ਆਈਆਂ ਜਿਸ ਦੇ ਤਹਿਤ ਇੱਕ ਦੋਸ਼ੀ ਦੀਪਕ ਸ਼ਰਮਾ ਪੁੱਤਰ ਡੇਟ ਅਸ਼ੋਕ ਕੁਮਾਰ ਵਾਸੀ ਰਾਮਗੜੀਆ ਮੱਲਾ ਸ਼ਾਹਕੋਟ ਕੋਲੋਂ 57 ਗ੍ਰਾਮ ਹੈ ਰੋ 9200 ਰੁਪਏ ਡਰਗ ਮਨੀ ਇੱਕ ਇਲੈਕਟ੍ਰੋਨ ਨੂੰ ਕੰਡਾ ਤੇ ਕੋਦਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਔਰ ਇਹ ਦੋਸ਼ੀ ਬੜਾ ਨਟੋਰੀ ਸਗਾ ਇਹਦੀ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਇਹਦੇ ਇਹ ਸਮਾਨ ਇਹ ਕਿੱਥੋਂ ਲੈ ਕੇ ਆਇਆ ਕਿਹੜੇ ਸਾਧਨ ਇਹਨੇ ਵਰਤੇ ਜਾਂ ਇਹਦੇ ਕਿਹੜੀ ਪ੍ਰਾਪਰਟੀ ਬਣਾਈ ਔਰ ਡੀਪਲੀ ਇਨਵੈਸਟੀਗੇਸ਼ਨ ਵੈਰੀਫਾਈ ਕੀਤੀ ਜਾਊ ਇਸੇ ਤਰ੍ਹਾਂ ਇੱਕ ਹੋਰ ਜਿਹੜਾ ਮੁਕਦਮਾ ਦਰਜ ਹੋਇਆ ਐਸਏ ਗੁਟਾ ਸਿੰਘ ਚਮਕੇਨ ਜਾਰ ਮੁਸੀਆ ਵੱਲੋਂ ਕਿ ਦੋਸ਼ੀ ਹਰਮਨ ਪ੍ਰੀਸਾ ਵਰ ਪਰ ਹੈਪੀ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਥੰਨ ਧੰਨਵਾਦ थाना ਸ਼ਾਹਕੋਟ ਪਾਸੋਂ ਇੱਕ ਦੇਸੀ ਕਟਾ ਬੱਤੀਪੁਰ ਸਵੇਤ ਮੈਗਜ਼ੀਨ ਅਤੇ ਤਨ ਰੌਂਦ ਜਿੰਦਾ ਉਤੋਂ ਬਰਾਮਦ ਹੋਇਆ ਹਨ ਅਤੇ ਉਹਦਾ ਇੱਕ ਹੀਰੋਨਾ ਮੋਟਰਸਾਈਕਲ ਇਸ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਤਰ੍ਹਾਂ ਦੇ ਤਿੰਨ ਮੁਕੱਦਮੇ ਦਰਜ ਹਨ ਤੇ ਜੇਲ੍ਹ ਤੋਂ ਜਮੰਦਤ ਤੇ ਆਇਆ ਹੋਇਆ ਤੇਰੀ ਜਿਹੜੀ ਤਫਤੀਸ਼ ਹੈ ਉਹ ਬੜੀ ਡਿਪਲੀ ਕੀਤੀ ਹੈ ਕਰ ਰਹੇ ਹਨ ਕਿ ਵਾਪਨ ਕਿੱਥੋਂ ਲੈ ਕੇ ਆਇਆ ਕਿੱਥੇ ਵਰਤਿਆ ਗਿਆ ਜਾਇਦੇ ਨਾਲ ਕੋਈ ਹੋਰ ਤਾਂ ਨਹੀਂ ਇਹਨੂੰ ਮਾਨਯੋਗ ਅਦਾਲਤ ਦੇ ਪੇਸ਼ ਕਰਕੇ ਅਗਲਾ ਰਮਾਨਾਸ ਕੀਤਾ ਜਾਊਗਾ ਇਸੇ ਤਰ੍ਹਾਂ ਇੱਕ ਮਕਦਮਾ ਐਸੇਪੂਰਨ ਸਿੰਘ ਵੱਲੋਂ ਦਰਜ ਕੀਤਾ ਕਿ ਦੋਸ਼ੀ ਦਰਸ਼ਨ ਸਿੰਘ ਉਸ ਲੱਡੂ ਪੁੱਤਰ ਉਤਮ ਸਿੰਘ ਵਾਸੀ ਪਿੰਡ ਪਾਉਗਲ ਬਾਉਪੁਰ ਥਾਣਾ ਸ਼ਾਹਕੋਟ ਦੇ ਘਰ ਵਿੱਚੋਂ 209 ਬੋਤਲਾਂ ਸ਼ਰਾਬ ਮਜਾਇਜ ਦੇਤੀ ਜਿਹੜੀ ਬRAND ਹੋਈ ਆ ਔਰ ਇਹ ਦੋਸ਼ੀ ਵੀ ਜਿਹੜਾ ਘਰੋਂ ਫਰਾਰ ਆ ਤੇ ਇਹਦੇ ਖਿਲਾਫ ਪਹਿਲਾਂ ਵੀ ਪੰਜ ਮਕਦਮੇ ਦਰਜ ਹਨ ਤੇ ਇਹਦੀ ਜਿਹੜੀ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਕਸ ਆਪਰੇਸ਼ਨ ਦੇ ਨਾਲ ਨਾਲ ਪੰਜਾਬ ਪੁਲਿਸ ਵੱਲੋਂ ਅਪੇ ਆਂਜੜਾ ਜੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲਿਆ ਉਹਦੇ ਲਈ ਬੜੀਆਂ ਮਰਾਉਂਦੀਆਂ ਲਗਾਤਾਰ ਹੋ ਰਹੀਆਂ ਹਨ ਔਰ ਨਾਨਾ ਵਾਲੀ ਜਿਹੜੇ ਇਸ ਭਿਆਨਕ ਨਸ਼ੇ ਦੀ ਬਿਮਾਰੀ ਚ ਲਿਪਤ ਹੋ ਚੁੱਕੇ ਹਨ ਉਹਨਾਂ ਪੀੜਤਾ ਨਾਲ ਉਹਦੇ ਪਰਿਵਾਰਾਂ ਨਾਲ ਵੱਖ-ਵੱਖ ਸਮੇਂ ਜਿਹੜੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਮੋਟੀਵੇਟ ਕਰਕੇ ਸਿਵਲ ਹਸਪੀਟਲ ਚੋਂ ਦਾ ਟ੍ਰੀਟਮੈਂਟ ਕਰਾਉਣ ਲਈ ਉਤਸਾਹ ਜਾ ਰਹੇ ਆ ਔਰ ਪਬਲਿਕ ਜਿਹੜੀ ਇਸ ਗੱਲ ਤੇ ਸਪੋਰਟ ਵੀ ਕਰ ਰਹੀ ਹੈ ਨਾਲ ਨਾਲ ਇਸ ਬਿਮਾਰੀ ਭੈਣੇ ਕਿ ਬਿਮਾਰੀ ਦਾ ਲੰਮਤਾ ਬਾਰੇ ਵੀ ਪਬਲਿਕ ਨੂੰ ਵੱਖ-ਵੱਖ ਪਲੇਟਫਾਰਮਾਂ ਰਾਹੀਂ ਜਾਗਰੂਕਤਾ ਫੈਲਾਈ ਜਾ ਰਹੀ ਹੈ Thank you.